ਬੀਤੇ ਦਿਨੀ ਫਿਲੌਰ ਦੇ ਨਜ਼ਦੀਕੀ ਪਿੰਡ ਛੋਲੇ ਵਿਖੇ ਕੁਝ ਵਿਅਕਤੀਆਂ ਵੱਲੋਂ ਇੱਕ ਘਰ ਅੰਦਰ ਦਾਖਲ ਹੋ ਕੇ ਗੋਲੀਆਂ ਚਲਾਉਣ ਅਤੇ ਡਰਾ ਧਮਕਾ ਕੇ ਪਰਿਵਾਰ ਨੂੰ ਬੰਦੀ ਬਣਾਉਣ ਅਤੇ ਘਰੋਂ ਟਰੈਕਟਰ ਜਬਰੀ ਲੈ ਕੇ ਜਾਣ ਤੋਂ ਇਲਾਵਾ ਪੀੜਤ ਵਿਅਕਤੀ ਦੇ ਕੋਰੇ ਕਾਗਜ਼ਾਂ ਉੱਪਰ ਅੰਗੂਠੇ ਲਗਾਉਣ ਅਤੇ ਦਸਤਖਤ ਕਰਵਾਉਣ ਦੇ ਮਾਮਲੇ ਵਿੱਚ ਸੱਤ ਵਿਅਕਤੀਆਂ, ਜਿਨ੍ਹਾਂ ਵਿੱਚ ਦੋ ਮਹਿਲਾਵਾਂ ਵੀ ਸ਼ਾਮਲ ਨੇ, ਨੂੰ ਪੁਲਿਸ ਨੇ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਪੁਲਿਸ ਨੇ ਸਤਨਾਮ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਛੋਲੇ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਸੀ, ਜਿਸ ਤੋਂ ਬਾਅਦ ਥਾਣਾ ਫਿਲੌਰ ਦੇ ਮੁਖੀ ਇੰਸਪੈਕਟਰ ਸੰਜੀਵ ਕਪੂਰ ਨੇ ਤੁਰੰਤ ਕਾਰਵਾਈ ਕਰਦਿਆਂ ਇਸ ਮਾਮਲੇ ਦੇ ਮੁੱਖ ਦੋਸ਼ੀ ਬਲਜੀਤ ਸਿੰਘ ਉਰਫ ਬਿੱਲਾ ਪੁੱਤਰ ਜਸਵਿੰਦਰ ਸਿੰਘ ਵਾਸੀ ਕਡਿਆਣਾ, ਗੁਰਪ੍ਰੀਤ ਸਿੰਘ ਉਰਫ ਗੋਰਾ ਪੁੱਤਰ ਬਲਵਿੰਦਰ ਸਿੰਘ ਵਾਸੀ ਕਡਿਆਣਾ, ਹਰਵੀਰ ਸਿੰਘ ਉਰਫ ਹੈਰੀ ਪੁੱਤਰ ਰੇਸ਼ਮ ਸਿੰਘ ਵਾਸੀ ਆਸਾਹੂਰ, ਗੁਰਜੀਤ ਕੌਰ ਪਤਨੀ ਜਸਵਿੰਦਰ ਸਿੰਘ ਵਾਸੀ ਕਡਿਆਣਾ, ਹਰਜੀਤ ਕੌਰ ਪਤਨੀ ਬਲਵਿੰਦਰ ਸਿੰਘ ਵਾਸੀ ਕਡਿਆਣਾ ਅਤੇ ਬਲਵਿੰਦਰ ਸਿੰਘ ਪੁੱਤਰ ਦਰਬਾਰਾ ਸਿੰਘ ਵਾਸੀ ਕਡਿਆਣਾ ਤੋਂ ਇਲਾਵਾ ਹੈਪੀ ਵਾਸੀ ਰੁੜਕਾ ਨੂੰ ਗ੍ਰਿਫਤਾਰ ਕਰ ਲਿਆ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਦੋਸ਼ੀਆਂ ਦੇ ਕਬਜ਼ੇ ਵਿੱਚੋਂ ਇੱਕ ਰਾਈਫਲ 12 ਬੋਰ ਸਮੇਤ ਪੰਜ ਜਿੰਦਾ ਕਾਰਤੂਸ, ਇੱਕ ਖੋਲ ਚੱਲਿਆ ਹੋਇਆ, ਇੱਕ ਮਹਿੰਦਰਾ ਜੈਲੋ ਗੱਡੀ, ਇੱਕ ਟਰੈਕਟਰ ਅਤੇ ਦਸਤਖਤ ਕਰਵਾਏ ਗਏ ਖਾਲੀ ਅਸ਼ਟਾਮ ਵੀ ਬਰਾਮਦ ਕਰ ਲਏ ਨੇ। ਫਿਲਹਾਲ ਪੁਲਿਸ ਨੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਕੈਮਰਾਮੈਨ ਵਿਜੇ ਮਾਨ ਨਾਲ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਜੀ, ਜਲੰਧਰ ਦਿਹਾਤੀ ਪੁਲਿਸ ਵੱਲੋਂ ਸਾਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਹੈ ਜਦ ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਜੀ ਦੀ ਹਦਾਇਤਾਂ ਤੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਲੋਕ ਦਹਿਸ਼ਤ ਫੈਲਾਉਂਦੇ ਨੇ, ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਕੁੱਟਮਾਰ ਕਰਦੇ ਨੇ ਤੇ ਦਹਿਸ਼ਤ ਫੈਲਾਉਂਦੇ ਨੇ ਤੇ ਲੋਕਾਂ 'ਚ ਆਪਣਾ ਅਕਸ ਪੈਦਾ ਕਰਦੇ ਨੇ ਅਤੇ ਜਿਹੜੇ ਕਿ ਕਾਨੂੰਨ ਦੇ ਸ਼ਾਸਨ ਨੂੰ ਨਹੀਂ ਮੰਨਦੇ, ਇਹੋ ਜਿਹੇ ਲੋਕਾਂ ਦੇ ਖਿਲਾਫ ਕਾਨੂੰਨ ਵੱਲੋਂ ਜਦ ਸਖਤੀ ਕੀਤੀ ਜਾਂਦੀ ਹੈ ਤੇ ਜਲੰਧਰ ਪੁਲਿਸ ਦਿਹਾਤੀ, ਜੋ ਕਿ ਪਹਿਲਾਂ ਵੀ ਇਹੋ ਜਿਹੇ ਅਨਸਰਾਂ ਤੇ ਨਕੇਲ ਕੱਸਦੀ ਰਹੀ ਹੈ, ਮਿਤੀ 17 ਜਨਵਰੀ 2025 ਨੂੰ ਦੁਪਹਿਰ ਵੇਲੇ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਦੁਪਹਿਰ ਵੇਲੇ ਇੱਕ ਜਗ੍ਹਾ ਦੇ ਵਿੱਚ ਕੁਝ ਲੋਕਾਂ ਵੱਲੋਂ ਫਾਇਰਿੰਗ ਦਾ ਇਨਸੀਡੈਂਟ ਛੋਲੇ ਬਜਾੜ ਪਿੰਡ ਹੋਇਆ ਸੀਗਾ।
ਜਿਸ ਵੱਲੋਂ ਮੇਰੇ ਤੇ ਮੇਰੀ ਟੀਮ ਵੱਲੋਂ ਉੱਥੇ ਮੌਕੇ ਜਾ ਕੇ ਮੁਲਾਹਜ਼ਾ ਮੌਕਾ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋਈ ਕਿ ਸਤਨਾਮ ਸਿੰਘ ਪੁੱਤਰ ਬਲਦੇਵ ਸਿੰਘ, ਜੋ ਕਿ ਸਤਲੁਜ ਬੇਟ ਦੇ ਕੰਢੇ ਆਪਣੇ ਪਰਿਵਾਰ ਸਮੇਤ ਰਹਿੰਦੇ ਸੀ, ਇਹਨਾਂ ਦੇ ਉੱਥੇ ਕਰੀਬ 8-9 ਕਿੱਲੇ ਦਾ ਖੇਤ ਸੀਗਾ, ਜੋ ਕਿ ਇਹ ਉਸ ਦੀ ਜਸਵੀਰ ਕੌਰ ਨਾਂ ਦੀ ਲੇਡੀ ਨੇ ਇਹਨਾਂ ਨੂੰ ਦੇਖ ਰੇਖ ਵਾਸਤੇ ਰੱਖਿਆ ਹੋਇਆ ਸੀਗਾ। ਉਸ ਜਗ੍ਹਾ ਸੰਬੰਧੀ ਕੁਝ ਲੋਕ ਜੋ ਕਿ ਕੜਿਆਣਾ ਪਿੰਡ ਦੇ ਸੀਗੇ, ਜਿਨ੍ਹਾਂ ਦੇ ਵਿੱਚੋਂ ਬਲਜੀਤ ਸਿੰਘ ਉਰਫ ਬਿੱਲਾ ਪੁੱਤਰ ਜਸਵਿੰਦਰ ਸਿੰਘ ਆਪਣੇ ਸਾਥੀਆਂ ਦੇ ਨਾਲ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਵੈਪਨ ਦੇ ਨਾਲ ਆਇਆ ਸੀਗਾ। ਇਹ ਦੱਸਣਯੋਗ ਹੈ ਕਿ 13 ਤਰੀਕ ਨੂੰ ਵੀ ਇਹ ਉਕਤ ਦੋਸ਼ੀ ਆਪਣੇ ਸਾਥੀਆਂ ਨਾਲ ਉੱਥੇ ਆਏ ਸੀ ਤੇ ਜਿੰਨੇ ਕਿ ਫਾਇਰ ਕਰਕੇ ਤੇ ਟਰੈਕਟਰ ਉੱਥੋਂ ਇਹਨਾਂ ਤੋਂ ਖੋਹ ਕੀਤੀ ਸੀ। ਘਰ ਦੇ ਵਿੱਚੋਂ ਆ ਕੇ ਇੱਕ ਟਰੈਕਟਰ ਦੀ ਖੋਹ ਕੀਤੀ ਸੀ, ਜੋ ਇਹ ਕਹਿੰਦਾ ਸੀ ਟਰੈਕਟਰ ਉਸ ਦੀ ਭੂਆ ਦਾ ਹੈ। ਤੇ ਉਸ ਤੋਂ ਬਾਅਦ ਇਹ ਪਰਿਵਾਰ ਇੰਨਾ ਡਰ ਗਿਆ ਸੀ, ਇਹਨਾਂ ਨੇ ਪੁਲਿਸ ਨੂੰ ਇਸ ਸੰਬੰਧੀ ਇਤਲਾਹ ਨਹੀਂ ਦਿੱਤੀ ਸੀ ਤੇ 17 ਤਰੀਕ ਨੂੰ ਦੁਬਾਰਾ ਇਹਨਾਂ ਨੇ ਫਿਰ ਗਨ ਪੁਆਇੰਟ ਤੇ ਆ ਕੇ ਫਾਇਰ ਕਰਕੇ ਸਤਨਾਮ ਦੇ ਪਿਤਾ ਬਲਦੇਵ ਸਿੰਘ ਤੋਂ ਖਾਲੀ ਸਟਾਮਾਂ ਤੇ ਇੱਕ ਕਾਗਜ਼ਾਂ ਤੇ ਸਾਈਨ ਤੇ ਦਸਤਖਤ ਕਰਾਏ ਤੇ ਵੀਡੀਓ ਬਣਾਈਆਂ। ਇਸ ਸੰਬੰਧੀ ਕੁੱਲ 8 ਲੋਕ ਅਤੇ ਤਿੰਨ ਅਣਪਛਾਤਿਆਂ ਤੇ ਅਸੀਂ ਪਰਚਾ ਦਰਜ ਕੀਤਾ ਹੈ। 8 ਲੋਕ ਜੋ ਹੈ, ਬਲਜੀਤ ਸਿੰਘ ਉਰਫ ਬਿੱਲਾ ਪੁੱਤਰ ਜਸਵਿੰਦਰ, ਤੇ ਦੂਸਰਾ ਹੈਗਾ ਜੀ ਗੁਰਪ੍ਰੀਤ ਸਿੰਘ ਉਰਫ ਗੋਰਾ, ਤੀਜਾ ਹੈਗਾ ਜੀ ਗੁਰਜੀਤ ਕੌਰ ਪਤਨੀ ਜਸਵਿੰਦਰ ਕੌਰ, ਹਰਜੀਤ ਕੌਰ ਸਿੰਘ। ਉਕਤ ਪੰਜ ਵਿਅਕਤੀ ਅਸੀਂ ਕਾਬੂ ਕਰ ਲਿਆ ਹੈ। ਇਸ ਤੋਂ ਇਲਾਵਾ ਤਿੰਨ ਦੋਸ਼ੀ ਹੋਰ, ਹਰਵੀਰ ਸਿੰਘ ਉਰਫ ਹੈਰੀ ਵਾਸੀ ਆਸ਼ਾਹੋਰ, ਹੈਪੀ ਵਾਸੀ ਰੁੜਕਾ ਕਲਾਂ ਤੇ ਹਰਪ੍ਰੀਤ ਸਿੰਘ ਉਰਫ ਹੈਰੀ ਕਾਬਲ ਸਿੰਘ ਦਾ ਲੜਕਾ, ਜੋ ਕਿ ਆਸ਼ਾਹੋਰ ਦਾ ਹੈ। ਉਕਤ ਦੋਸ਼ੀਆਂ ਨੇ ਵੈਪਨਸ ਦੇ ਨਾਲ ਲੈਸ ਹੋ ਕੇ ਇਹ ਘਟਨਾ ਨੂੰ ਅੰਜਾਮ ਦਿੱਤਾ ਅਤੇ ਪਹਿਲਾਂ ਟਰੈਕਟਰ ਦੀ ਖੋਹ ਕੀਤੀ ਤੇ ਉਸ ਤੋਂ ਬਾਅਦ ਉਸ ਪਰਿਵਾਰ ਨੂੰ ਡਰਾ ਧਮਕਾ ਕੇ ਖਾਲੀ ਸਟਾਮਾਂ ਤੇ ਕਾਗਜ਼ਾਂ ਤੇ ਦਸਤਖਤ ਕਰਵਾਏ ਅਤੇ ਪੂਰਾ ਦਹਿਸ਼ਤ ਫੈਲਾਈ, ਜਿਨ੍ਹਾਂ ਨੂੰ ਥਾਣਾ ਫਿਲੌਰ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਅਤੇ ਡੀਐਸਪੀ ਫਿਲੌਰ ਜੀ ਦੀ ਹਦਾਇਤਾਂ ਅਨੁਸਾਰ ਅਸੀਂ ਕਾਬੂ ਕਰ ਲਿਆ ਗਿਆ ਅਤੇ ਇੱਕ ਵੈਪਨ 12 ਬੋਰ ਦਾ ਵੀ ਰਿਕਵਰ ਕਰ ਲਿਆ ਤੇ ਜਿਹੜੀ ਗੱਡੀ ਜ਼ਾਈਲੋ ਦੇ ਵਿੱਚ ਇਹ ਗਏ ਸੀ, ਉਸ ਨੂੰ ਵੀ ਬਰਾਮਦ ਕਰ ਲਿਆ। ਪੰਜ ਜਿੰਦਾ ਕਾਰਤੂਸ ਅਤੇ ਇੱਕ ਖੋਲ ਅਸੀਂ ਬਰਾਮਦ ਕਰ ਲਿਆ।
ਇੱਕ ਕੋਈ ਦਰਨਾਲੀ ਵੀ ਨਾਲ ਹੈ ਨਾ?
ਦੋਨਾਲੀ 12 ਬੋਰ ਦੀ ਸੀ, ਰਿਕਵਰ ਕਰ ਲਈ।
ਉਹ ਰਿਕਵਰ ਕਰ ਲਈ। ਤੇ ਕੀ ਰੰਜਿਸ਼ ਸੀ ਕੋਈ ਪੁਰਾਣੀ ਇਹਨਾਂ ਦੀ?
ਰੰਜਿਸ਼ ਇਹ ਹੈ ਕਿ ਜਿਹੜਾ ਬਲਵਿੰਦਰ ਸਿੰਘ ਹੈ, ਇਸ ਦੀ ਭੂਆ ਜਸਵੀਰ ਕੌਰ, ਜਿਸ ਦੇ ਨਾਂ ਤੇ ਕਰੀਬ 9 ਕਿੱਲੇ ਦੇ ਕਰੀਬ ਖੇਤ ਉੱਥੇ ਆਉਂਦੇ ਆ। ਇਹ ਉਕਤ ਪਰਿਵਾਰ ਉੱਥੇ ਜਿਹੜੇ ਮੁਦਈ ਪਰਿਵਾਰ ਹੈ ਉਸ ਦੀ ਦੇਖ ਰੇਖ ਕਰਦੇ ਸੀ ਤੇ ਉਹਨਾਂ ਨੂੰ ਉੱਥੋਂ ਕੱਢਣਾ ਚਾਹੁੰਦੇ ਸੀਗੇ, ਦਹਿਸ਼ਤ ਫੈਲਾ ਕੇ।
ਪਰਿਵਾਰ ਨੇ ਇਹ ਵੀ ਦੱਸਿਆ, ਕਹਿੰਦੇ ਕੋਈ ਬੰਦੀ ਬੁੰਦੀ ਵੀ ਬਣਾ ਰਹੇ ਸੀ ਧੱਕੇ ਨਾਲ।
ਹਾਂਜੀ, ਇਹਨਾਂ ਨੇ ਉਹਨਾਂ ਨੂੰ ਨਾ ਰੋਕ ਕਰਕੇ ਉਹਨਾਂ ਦੀ ਵੀਡੀਓ ਵੀ ਬਣਾਈਆਂ ਤੇ ਉਹਨਾਂ ਤੋਂ ਕਾਗਜ਼ਾਤਾਂ ਤੇ ਦਸਤਖਤ ਵੀ ਕਰਵਾਏ ਸੀ।
ਤੇ ਹੋਰ ਵੀ ਕੋਈ ਸ਼ਾਮਲ ਹੈ ਬੰਦੇ ਵਿੱਚ?
ਇਹ ਕੁੱਲ 8 ਲੋਕੀ ਹਜੇ ਬਾਈ ਨੇਮ ਹੋਏ ਨੇ ਤੇ ਇਸ ਤੋਂ ਇਲਾਵਾ ਹੋਰ ਵੀ ਕੋਈ ਹੋਏਗਾ, ਉਸ ਨੂੰ ਵੀ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਜਾਵੇਗਾ।